ਹਾਂਜੀ, welcome back my new blog. ਅੱਜ ਆਪਾਂ ਗੱਲ ਕਰਦੇ ਹਾਂ ਜੀ ਗੋਡਿਆਂ ਬਾਰੇ। ਜਿਨ੍ਹਾਂ ਦੇ ਗੋਡੇ ਦਰਦ ਕਰਦੇ ਨੇ ਜਾਂ ਖੜਖੜ ਦੀ ਆਵਾਜ਼ ਆਉਂਦੀ ਹੈ ਜਾਂ ਛੋਟੀ ਉਮਰ ਦੇ ਵਿੱਚ ਗੋਡੇ ਦੁਖਣ ਲੱਗ ਜਾਂਦੇ ਨੇ, ਜੁਆਇੰਟ ਪੇਨ ਹੋਣ ਲੱਗ ਜਾਂਦਾ ਹੈਗਾ। ਹਾਂਜੀ, ਇਹ ਤੋਂ ਪਹਿਲਾਂ ਆਪਾਂ ਗੱਲ ਕਰੀਏ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਜਿਹੜੀ ਡੇਲੀ ਅਪਡੇਟ ਹੈ ਸਾਡੇ ਬਲੌਗ ਦਾ ਉਹ ਮਿਲਦਾ ਰਹੇ। ਅੱਜ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇਣ ਲੱਗਿਆ, ਕਿਉਂਕਿ ਅੱਜ ਕੱਲ੍ਹ ਜਿਹੜੇ ਗੋਡੇ ਨੇ ਛੋਟੀ ਉਮਰ ਦੇ ਵਿੱਚ ਹੀ ਦੁਖਣ ਲੱਗ ਜਾਂਦੇ ਨੇ, ਚਾਹੇ ਉਹ ਛੋਟੇ ਬੱਚੇ ਹੋਣ ਜਾਂ ਬਜ਼ੁਰਗਾਂ ਦੇ ਤਾਂ ਦੁਖਣੇ ਦੁਖਣੇ। 20-25 ਸਾਲ ਦੀ ਉਮਰ ਦੇ ਵਿੱਚ ਜਿਹੜੇ ਗੋਡੇ ਨੇ ਆਪਣੇ ਕੀ ਹੈ ਦਰਦ ਕਰਨ ਲੱਗ ਜਾਂਦੇ ਨੇਗੇ। ਇਹਦੇ ਬਹੁਤ ਸਾਰੇ ਕਾਰਨ ਹੁੰਦੇ ਨੇ। ਕਈ ਵਾਰ ਤਾਂ ਆਪਣੇ ਕੈਲਸ਼ੀਅਮ ਦੀ ਘਾਟ ਵੀ ਹੋ ਜਾਂਦੀ ਹੈ। ਜਦੋਂ ਕੈਲਸ਼ੀਅਮ ਦੀ ਘਾਟ ਹੁੰਦੀ ਉਦੋਂ ਆਪਾਂ ਇਕੱਲੇ ਗੋਡੇ ਨਹੀਂ ਦੁਖਦੇ, ਉਦੋਂ ਆਪਣੇ ਸਾਰੇ ਹੱਡ ਪੈਰ ਟੁੱਟਦੇ ਨੇ। ਇਹਦੇ ਕਾਰਨ ਕੀ ਕੈਲਸ਼ੀਅਮ ਦੀ ਘਾਟ ਹੋਵੇ ਜਾਂ ਕੀ ਆਪਣੇ ਕੀ ਜੋੜਾਂ ਦੇ ਵਿੱਚ ਯੂਰੀਆ ਵੱਧ ਜਾਂਦਾ। ਜਦੋਂ ਯੂਰੀਆ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਆਪਣੇ ਕੀ ਹੈ ਗੋਡੇ ਜਾਂ ਗਿੱਟਿਆਂ 'ਚ ਦਰਦ ਹੋਣ ਲੱਗ ਜਾਂਦਾ। ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹਾ ਟ੍ਰਿਕ ਦੱਸਾਂਗੇ ਜਿਹਦੇ ਨਾਲ ਤੁਹਾਨੂੰ ਸਿਰਫ ਇੱਕ ਦਿਨ ਦੇ ਵਿੱਚ ਤੁਹਾਨੂੰ ਕੀ ਹੈ ਉਹ ਰਿਜ਼ਲਟ ਦੇ ਦੂ। ਇੱਕ ਦਿਨ ਪੀਣ ਨਾਲ ਤੁਹਾਨੂੰ ਕੀ ਹੈ ਗੋਡੇ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ। ਤੁਸੀਂ ਇੱਕ ਦੋ ਦਿਨ ਪੀਣਾ ਹੈਗਾ ਇਹ, ਇਹ ਤੋਂ ਵੱਧ ਨਹੀਂ ਪੀਣਾ ਹੈਗਾ। ਜੇਕਰ ਤੁਹਾਨੂੰ ਫੇਰ ਕੋਈ ਇਹਦੀ ਪ੍ਰੋਬਲਮ ਲੱਗੇ ਤਾਂ ਤੁਸੀਂ ਇਹਨੂੰ ਪੀ ਸਕਦੇ ਹੋ, ਕਿਉਂਕਿ ਜ਼ਿਆਦਾਤਰ ਆਪਾਂ ਜਦੋਂ ਗੋਡੇ ਦੁਖਦੇ ਨੇ ਆਪਾਂ ਕੀ ਡਾਕਟਰਾਂ ਕੋਲ ਵਗ ਜਾਂਦੇ ਹਾਂ ਤਾਂ ਜ਼ਿਆਦਾ ਦਵਾਈਆਂ ਖਾ ਖਾ ਵੀ ਆਪਣਾ ਕੀ ਹੈ ਜੀ ਅੱਕ ਜਾਂਦਾ, ਦਰਦ ਪਰ ਫੇਰ ਨਹੀਂ ਹਟਦਾ ਗੋਡਿਆਂ ਦਾ। ਕਿਉਂਕਿ ਮੇਨ ਗੋਡਿਆਂ ਦੀ ਕੀ ਐਕਟੀਵਿਟੀ ਹੁੰਦੀ ਜਦੋਂ ਆਪਾਂ ਤੁਰਦੇ ਹਾਂ, ਤੁਰਨ ਨਾਲ ਕੀ ਇਹ ਦਰਦ ਹੁੰਦਾ ਹੈਗਾ, ਕਿਉਂਕਿ ਤੁਰੇ ਫਿਰੇ ਬਿਨਾਂ ਵੀ ਨਹੀਂ ਸਰਦਾ ਹੈਗਾ। ਮੇਨ ਆਪਣਾ ਕੀ ਹੈ ਜਦੋਂ ਆਪਾਂ ਤੁਰ ਫਿਰਾ ਕਰਦੇ ਹਾਂ ਕਿ ਦਰਦ ਹੋਣ ਲੱਗ ਜਾਂਦਾ, ਗੋਡੇ ਦੁਖਣ ਲੱਗ ਜਾਂਦੇ ਨੇ, ਤਾਂ ਆਪਾਂ ਨੂੰ ਕੀ ਬਹੁਤ ਹੀ ਘਬਰਾਹਟ ਹੁੰਦੀ ਹੈਗੀ। ਤਾਂ ਆਪਾਂ ਬਹੁਤ ਸਾਰੀਆਂ ਕੀ ਪੇਨ ਕਿਲਰ ਖਾਂਦੇ ਹਾਂ। ਜਦੋਂ ਪੇਨ ਕਿਲਰ ਖਾ ਲੈਂਦੇ ਇੱਕ ਵਾਰੀ ਤਾਂ ਦਰਦ ਹਟ ਜਾਂਦਾ, ਪਰ ਥੋੜ੍ਹੇ ਚਿਰ ਬਾਅਦ ਕੀ ਜਦੋਂ ਜਿੰਨਾ ਚਿਰ ਉਹਨਾਂ ਦਾ ਅਸਰ ਹੁੰਦਾ ਹੈਗਾ ਉਹ ਫੇਰ ਹੋਣ ਲੱਗ ਜਾਂਦਾ ਹੈਗਾ। ਇਸ ਤੋਂ ਛੁਟਕਾਰਾ ਪਾਉਣ ਲਈ ਅੱਜ ਇੱਕ ਇਹੋ ਜਿਹਾ ਵਧੀਆ ਕੀ ਹੈ ਤੁਹਾਨੂੰ ਇੱਕ ਦਵਾਈ ਤਿਆਰ ਦੱਸਾਂਗੇ ਜਿਹੜੀ ਕਿ ਤੁਸੀਂ ਆਪਦੇ ਘਰ ਵਿੱਚ ਹੀ ਤਿਆਰ ਕਰਨੀ ਹੈਗੀ। ਅਤੇ ਇਹਦੇ ਨਾਲ ਕੀ ਹੈ ਤੁਹਾਡਾ ਹੈਗੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਕੀ ਹੈ ਰਿਜ਼ਲਟ ਦੇ ਦੂਗੀ। ਇੱਕ ਦੋ ਦਿਨ ਹੀ ਪੀਣੀ ਹੈਗੀ ਤੁਸੀਂ, ਵੱਧ ਨਹੀਂ ਪੀਣੀ ਹੈਗਾ ਇਹਨੂੰ। ਜਿਹਦੇ ਨਾਲ ਕਿ ਤੁਹਾਡਾ ਗਾਇਬ ਦਰਦ ਹੈ ਜਿਹੜਾ ਕਿ ਇੱਕ ਦੋ ਦਿਨਾਂ ਦੇ ਵਿੱਚ ਗਾਇਬ ਹੋ ਜੂ। ਕਿੰਨਾ ਮਰਜ਼ੀ ਤੁਹਾਡਾ ਗੋਡਿਆਂ 'ਚ ਦਰਦ ਹੁੰਦਾ ਹੈ ਜਾਂ ਤੁਹਾਡੇ ਗੋਡੇ ਕੀ ਟਕ ਟਕ ਦੀ ਆਵਾਜ਼ ਆਉਂਦੀ ਹੈ ਜਾਂ ਕੋਈ ਹੋਰ ਵੀ ਤੁਹਾਨੂੰ ਗੋਡਿਆਂ ਦੀ ਕੀ ਸਮੱਸਿਆ ਹੈਗੀ, ਇਹਨਾਂ ਤੁਹਾਡੀ ਕੀ ਢੂਹੀ 'ਚ ਵੀ ਦਰਦ ਹੈ ਜਿਹੜਾ ਕਈ ਕਈ ਵਾਰ ਕਮਰ ਦਰਦ ਹੋਣ ਲੱਗ ਜਾਂਦਾ, ਉਹ ਵੀ ਠੀਕ ਹੋ। ਚਾਹੇ ਕਿ ਕੋਈ ਵੀ ਲਿਮਕਾ ਲੈ ਲਓ ਜਾਂ ਕੋਈ ਕਾਲਾ ਮਤਲਬ ਬਲੈਕ ਕਲਰ ਦਾ ਨਾ ਹੋਵੇ, ਜੋ ਵੀ ਆਪਾਂ ਕੋਲਡ ਡਰਿੰਕ ਲੈਣਾ ਹੈ, ਮਤਲਬ ਬਲੈਕ ਨਾ ਹੋਵੇ, ਗਰੀਨ ਹੋਵੇ ਜਾਂ ਔਰੇਂਜ ਹੋਵੇ ਜਾਂ ਵਾਈਟ ਹੋਵੇ, ਇਹਨਾਂ ਤਿੰਨਾਂ 'ਚ ਤੁਸੀਂ ਕੋਈ ਵੀ ਕੋਲਡ ਡਰਿੰਕ 700 ml ਦੀ ਮਤਲਬ ਬੋਤਲ ਲੈ ਲਓ ਜਾਂ 1000 ml ਦੀ ਲੈ ਲਓ। ਇਹਦੇ ਵਿੱਚ ਤੁਸੀਂ ਕੀ ਪਾਉਣਾ, ਪਹਿਲਾਂ ਤੁਸੀਂ ਕੀ ਪਾਉਣਾ, ਇਹਦੇ ਵਿੱਚ ਹਲਦੀ ਪਾਉਣੀ ਹੈ ਜੀ, ਹਲਦੀ ਘਰ ਦੀ। ਦੂਜਾ ਅਸ਼ਵਗੰਧਾ ਅਤੇ ਤੀਜਾ ਕੀ ਹੈ ਹਲਦੀ। ਤਿੰਨੇ ਚੀਜ਼ਾਂ ਚਾਹੀਦੀਆਂ। ਚੌਥਾ ਤੁਸੀਂ ਲੈਣੀਆਂ ਨੇ ਕਾਲੀਆਂ ਮਿਰਚਾਂ ਜੀ। ਇਹਨਾਂ ਤਿੰਨਾਂ ਨੂੰ ਤੁਸੀਂ ਕੀ ਹੈ ਪੀਸ ਲਓ, ਅਲੱਗ-ਅਲੱਗ ਪੀਸ ਲਓ, ਸੁੰਢ ਨੂੰ, ਹਲਦੀ ਨੂੰ ਅਤੇ ਅਸ਼ਵਗੰਧਾ ਤੋਂ ਪਾਊਡਰ। ਜੇਕਰ ਤੁਹਾਨੂੰ ਪਾਊਡਰ ਮਿਲਦਾ ਤੁਸੀਂ ਪਾਊਡਰ ਵੀ ਪੰਸਾਰੀ ਦੇ ਜਾ ਕੇ ਲਿਆ ਸਕਦੇ ਹੋ।
ਇੱਕ ਤੁਸੀਂ ਕੀ ਹੈ, ਕੋਲਡ ਡਰਿੰਕ ਦੀ ਬੋਤਲ ਲੈ ਲਓ, 1000 ml ਦੀ ਲੈ ਲਓ ਜਾਂ 700 ml ਦੀ ਲਓ। ਜੇਕਰ ਤੁਸੀਂ 700 ml ਲੈਣਾ ਹੈਗਾ ਤਾਂ ਉਹਦੇ ਵਿੱਚ ਤੁਸੀਂ ਦੋ ਦੋ ਚਮਚ ਪਾਉਣੇ ਤਿੰਨਾਂ ਦੇ। 2 ਚਮਚ ਅਸ਼ਵਗੰਧਾ ਦੇ ਪਾਉਣੇ ਆ, 2 ਚਮਚ ਹਲਦੀ ਦੇ ਪਾਉਣੇ ਤੇ 2 ਚਮਚ ਸੁੰਢ ਦੇ ਪਾਉਣੇ ਆ। ਜੇਕਰ ਤੁਹਾਡੇ ਕੋਲ ਵੱਡੀ ਬੋਤਲ ਆ, ਤੁਸੀਂ ਚਾਰ ਚਾਰ ਚਮਚੇ ਪਾ ਦਿਓ ਇਹਦੇ ਵਿੱਚ। ਤੁਸੀਂ ਇਹ ਤੋਂ ਬਾਅਦ ਕੀ ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ ਤੁਸੀਂ ਥੋੜ੍ਹੀਆਂ ਜਿਹੀਆਂ ਪਾਉਣੀਆਂ ਨੇ ਜੀ, ਜ਼ਿਆਦਾ ਨਹੀਂ ਪਾਉਣੀਆਂ ਹੈਗੀਆਂ, 2-3 ਕੁ ਗ੍ਰਾਮ ਪਾ ਲਓ ਰਗੜ ਕੇ। ਜਿਹੜੀ ਕਾਲੀਆਂ ਮਿਰਚਾਂ ਹੁੰਦੀਆਂ ਨੇ, ਇਹ ਕੀ ਆਪਣੇ ਜਿਹੜੇ ਯੂਰੀਆ ਬਣਿਆ ਹੁੰਦਾ ਉਹਨੂੰ ਕੀ ਇਹ ਖਤਮ ਕਰਦੀਆਂ ਨੇ ਜੋੜਾਂ ਦੇ ਵਿੱਚ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਪਾ ਕੇ ਉਹਦੇ ਵਿੱਚ ਦੋ ਦੋ ਚਮਚ ਪਾ ਲਓ, ਜੇ ਵੱਡੀ ਹੈ ਤਾਂ ਚਾਰ ਚਾਰ ਚਮਚ ਪਾ ਲਓ ਤੁਸੀਂ ਬੋਤਲ ਦੇ। ਉਹਨੂੰ ਕੀ ਹੈ, ਹੌਲੀ ਹੌਲੀ ਉਹਦਾ ਢੱਕਣ ਬੰਦ ਕਰ ਦਿਓ। ਢੱਕਣ ਬੰਦ ਕਰਨ ਤੋਂ ਬਾਅਦ ਉਹਦੀ ਕੀ ਹੈ, ਉਹਦੇ ਵਿੱਚ ਗੈਸ ਬਣ ਜੂਗੀ। ਜਦੋਂ ਉਹਦੇ ਵਿੱਚ ਗੈਸ ਬਣ ਗਈ ਜੀ, ਤਾਂ ਉਹ ਗੈਸ ਨੂੰ ਤੁਸੀਂ ਇੱਕੋ ਲਖਤ ਢੱਕਣ ਨਹੀਂ ਖੋਲ੍ਹਣਾ ਬੋਤਲ ਦਾ। ਤੁਸੀਂ ਥੋੜ੍ਹਾ ਥੋੜ੍ਹਾ ਢੱਕਣ ਖੋਲ੍ਹ ਦਿਓ, ਥੋੜ੍ਹਾ ਜਿਹਾ ਫੇਰ ਲਾ ਦਿਓ, ਥੋੜ੍ਹਾ ਜਿਹਾ ਖੋਲ੍ਹ ਦਿਓ, ਥੋੜ੍ਹਾ ਜਿਹਾ ਫੇਰ ਲਾ ਦਿਓ। ਹੌਲੀ ਹੌਲੀ ਤੁਸੀਂ ਉਹਦੀ ਗੈਸ ਕੱਢਣੀ ਹੈ, ਨਾ ਕਿ ਬੋਤਲ ਖੋਲ੍ਹਣੀ। ਜਦੋਂ ਆਪਾਂ ਸਾਰੀ ਬੋਤਲ ਖੋਲ੍ਹ ਦਾਂਗੇ ਤਾਂ ਸਾਰਾ ਕੀ ਹੈ, ਲਿਕੁਇਡ ਜਿਹੜਾ ਬਾਹਰ ਆ ਜਾਊਗਾ, ਗੈਸ ਬਣੀ ਹੋਊਗੀ, ਸਾਰਾ ਡੁੱਲ ਜੂਗਾ। ਇਸ ਕਰਕੇ ਤੁਹਾਨੂੰ ਬੜੇ ਕੇਅਰਫੁੱਲੀ ਉਹਨਾਂ ਨੂੰ ਕੀ ਹੈ, ਹੌਲੀ ਹੌਲੀ ਜਿਹੜੀ ਗੈਸ ਹੈ ਤੁਸੀਂ ਹੌਲੀ ਹੌਲੀ ਕੱਢਣੀ ਹੈਗੀ। ਢੱਕਣ ਨਹੀਂ ਸਾਰਾ ਖੋਲ੍ਹਣਾ, ਥੋੜ੍ਹਾ ਜਿਹਾ ਖੋਲ੍ਹ ਕੇ ਫੇਰ ਲਾ ਦਿਓ, ਥੋੜ੍ਹਾ ਜਿਹਾ ਖੋਲ੍ਹ ਲਓ, ਫੇਰ ਲਾ ਦਿਓ। ਜਦੋਂ ਸਾਰੀ ਗੈਸ ਖੁੱਲ੍ਹ ਗਈ, ਆਪਾਂ ਨੂੰ ਪਤਾ ਲੱਗ ਜਾਂਦਾ। ਇਹ ਤੋਂ ਬਾਅਦ ਉਹਨੂੰ ਕੀ ਰੱਖ ਦਿਓ। ਇਹ ਤੋਂ ਬਾਅਦ ਕੀ ਤੁਸੀਂ ਤਿੰਨ ਟਾਈਮ ਪੀਣਾ ਕੱਪ ਕੱਪ, ਸਵੇਰੇ, ਦੁਪਹਿਰੇ, ਸ਼ਾਮ। ਜੇ ਵੱਧ ਪੀ ਸਕਦੇ ਹੋ, ਇੱਕ ਬੋਤਲ 700 ml ਦੀ ਤੁਸੀਂ ਇੱਕ ਦਿਨ 'ਚ ਇੱਕ ਪੀ ਲਓ। ਉਹ ਦੋ ਬੋਤਲਾਂ ਪੀਣੀਆਂ ਨੇ, ਤੁਸੀਂ 2 ਦਿਨ ਪੀ ਲਓ, ਤਾਂ ਤੁਹਾਨੂੰ ਕੀ ਹੈ ਰਿਜ਼ਲਟ ਕੀ ਹੈ, ਤੁਹਾਡੇ ਗੋਡੇ ਕੀ ਹੈ 2 ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਣਗੇ। ਤੁਹਾਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪਊਗੀ, ਕਿਉਂਕਿ ਇਹ ਸ਼ਰਤੀਆ ਇਲਾਜ ਹੈ। ਇਹਦੇ ਬਿਨਾਂ ਜਦੋਂ ਆਪਾਂ ਦਵਾਈਆਂ ਵੀ ਖਾਂਦੇ ਹਾਂ, ਪਰ ਉਹਦੇ ਨਾਲ ਕੀ ਹੈ, ਠੀਕ ਨਹੀਂ ਹੁੰਦਾ। ਇਹਦਾ ਪੱਕਾ ਇਲਾਜ ਹੈ। ਜੇਕਰ ਤੁਸੀਂ ਇਹ ਵਰਤਦੇ ਹੋ, ਤੁਹਾਡੇ ਗੋਡੇ ਜਿਹੜੇ ਇੱਕ ਦੋ ਦਿਨਾਂ ਵਿੱਚ ਠੀਕ ਹੋ ਜਾਣਗੇ। ਜੇਕਰ ਤੁਹਾਨੂੰ ਇਹ ਫੇਰ ਸਾਲ 6 ਮਹੀਨੇ ਬਾਅਦ ਇਹ ਪ੍ਰੋਬਲਮ ਹੁੰਦੀ ਹੈ, ਤਾਂ ਤੁਸੀਂ ਇਸ ਨੂੰ ਫੇਰ ਵਰਤ ਸਕਦੇ ਹੋ, ਪਰ ਇਹਨੂੰ ਤੁਸੀਂ ਲਗਾਤਾਰ ਨਹੀਂ ਪੀਣਾ, ਇੱਕ ਜਾਂ ਦੋ ਦਿਨ ਹੀ ਪੀਣਾ, ਵੱਧ ਨਹੀਂ ਪੀਣਾ ਹੈਗਾ। ਵੱਧ ਤੋਂ ਵੱਧ ਤੁਸੀਂ ਦੋ ਬੋਤਲਾਂ ਪੀ ਲਓ, ਜੇ 700 ml ਦੀਆਂ ਤਾਂ ਦੋ ਪੀ ਲਓ 2 ਦਿਨਾਂ ਦੇ ਵਿੱਚ, ਜੇ ਵੱਡੀ ਬੋਤਲ ਤਾਂ ਤੁਸੀਂ ਇੱਕ ਪੀ ਲਓ। ਤਿੰਨ ਟਾਈਮ ਪੀਣਾ ਇੱਕ ਇੱਕ ਕੱਪ। ਤਾਂ ਇਹਦੇ ਨਾਲ ਕੀ ਤੁਹਾਡੇ ਜਿਹੜੇ ਗੋਡੇ ਨੇ ਜਿਹੜੇ ਬਿਲਕੁਲ ਠੀਕ ਹੋ ਜਾਣਗੇ। ਮੁੜ ਕੇ ਤੁਹਾਡੇ ਗੋਡਿਆਂ 'ਚ ਕੋਈ ਵੀ ਦਰਦ ਨਹੀਂ ਹੋਊ, ਖੜ ਖੜ ਦੀ ਆਵਾਜ਼ ਨਹੀਂ ਆਊ। ਕੋਈ ਵੀ ਇਹਨੂੰ ਪੀ ਸਕਦਾ, ਬੱਚਿਆਂ ਨੂੰ ਦੁਖਦੇ ਨੇ, ਬੱਚੇ ਜਾਂ ਬਜ਼ੁਰਗ ਲਾ ਲੈ ਜਾਂ ਕੋਈ ਜਵਾਨ ਉਮਰ 'ਚ ਲਾ ਲੈ, ਕਿਸੇ ਦੇ ਗੋਡੇ ਦੁਖਣ ਲੱਗ ਜਾਂਦੇ ਨੇ। ਅੱਜ ਕੱਲ੍ਹ ਕੀ ਹੈ, ਖਾਣੇ ਪਾਣੇ ਵੀ ਇਹੋ ਜਿਹੇ ਹੋ ਜਾਂਦੇ ਨੇ, ਤਾਂ ਇਹਨੂੰ ਕੋਈ ਵੀ ਪੀ ਸਕਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹਦੇ ਵਿੱਚ ਤੁਸੀਂ ਕਾਲੀਆਂ ਮਿਰਚਾਂ ਜ਼ਰੂਰ ਪਾ ਲਿਓ, ਜਿਹੜੀਆਂ ਕਿ ਯੂਰਿਕ ਐਸਿਡ ਨੂੰ ਘਟਾਉਂਦੀਆਂ ਨੇ ਜੀ। ਜੇਕਰ ਚੈਨਲ ਤੇ ਸਾਡੇ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਬਹੁਤ ਹੀ ਕੰਮ ਦੀ ਵੀਡੀਓ ਹੈ, ਤੁਸੀਂ ਇਹਨੂੰ ਇੱਕ ਵਾਰੀ ਵਰਤ ਕੇ ਦੇਖੋ, ਕਿਉਂਕਿ ਅੱਜ ਕੱਲ੍ਹ ਆਮ ਹੀ ਹੋ ਗਿਆ, ਹਰੇਕ ਦੇ ਗੋਡੇ ਗਿੱਟੇ ਦੁਖਣ ਲੱਗ ਗਏ ਜੀ। ਇਹ ਬਹੁਤ ਹੀ ਵਧੀਆ ਹੈਗਾ ਨੁਕਤਾ ਹੈਗਾ, ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਜੀ। ਹਾਂਜੀ, ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ।